ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, OSM ART channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਹੋਰ ਬਹੁਤ ਹੀ ਸੋਹਣਾ ਡਿਜ਼ਾਈਨ ਲੈ ਕੇ, ਤੇ ਇਹ ਵਾਲਾ ਡਿਜ਼ਾਈਨ ਜਿਹੜਾ ਸਪੈਸ਼ਲ ਸਕੀਵੀ ਤੇ ਪਏਗਾ ਜਾਂ ਲੇਡੀਜ਼ ਕੋਟੀ ਤੇ ਜੈਕਟ ਤੇ ਤੁਸੀਂ ਪਾ ਸਕਦੇ ਜੇ। ਜੈਂਟਸ ਕੋਟੀ ਤੇ ਡਿਜ਼ਾਈਨ ਨਹੀਂ ਪੈਣਾ ਕਿਉਂਕਿ ਇਹ ਜਾਲੀ ਵਾਲਾ ਡਿਜ਼ਾਈਨ ਹੈ ਤੇ ਬਹੁਤ ਪਿਆਰਾ ਡਿਜ਼ਾਈਨ ਹੈ। ਇਹ ਡਿਜ਼ਾਈਨ ਕਾਫੀ ਦਿਨਾਂ ਤੱਕ ਭੈਣ ਨੇ ਭੇਜਿਆ ਹੋਇਆ ਸੀ, ਪਰ ਮੇਰਾ ਟਾਈਮ ਨਹੀਂ ਲੱਗਾ ਬਣਾਉਣ ਦਾ, ਤੇ ਅੱਜ ਹੁਣ ਮੈਂ ਸੋਚਿਆ ਉਸ ਭੈਣ ਦੀ ਫਰਮਾਇਸ਼ ਵੀ ਆਪਾਂ ਪੂਰੀ ਕਰ ਦਿੰਨੇ ਆ। ਉਹਨਾਂ ਨੇ ਦੋ ਡਿਜ਼ਾਈਨ ਭੇਜੇ ਸੀ, ਇੱਕ ਡਿਜ਼ਾਈਨ ਦੀ ਉਹਨਾਂ ਨੂੰ ਮੈਂ ਵੀਡੀਓ ਪਹਿਲਾਂ ਭੇਜਤੀ ਕਿਉਂਕਿ ਉਹ ਡਿਜ਼ਾਈਨ ਪਹਿਲਾਂ ਹੀ ਆਪਾਂ ਅਪਲੋਡ ਕੀਤਾ ਹੋਇਆ ਸੀ, ਤੇ ਇਹ ਵੀ ਡਿਜ਼ਾਈਨ ਜਿਹੜਾ ਬਹੁਤ ਹੀ ਸੌਖਾ ਹੈ, ਸਕੀਵੀ ਦਾ ਡਿਜ਼ਾਈਨ ਉਹਨਾਂ ਨੇ ਭੇਜਿਆ ਸੀ ਤੇ ਹੁਣ ਆਪਾਂ ਡਿਜ਼ਾਈਨ ਜਿਹੜਾ ਬਣਾਵਾਂਗੇ। ਬਹੁਤ ਹੀ ਸੌਖਾ ਡਿਜ਼ਾਈਨ ਆ। ਕਈ ਵਾਰ ਵੀਡੀਓ ਪਹਿਲਾਂ ਵੀ ਅਪਲੋਡ ਕੀਤੀਆਂ ਹੁੰਦੀਆਂ, ਪਰ ਵੀਡੀਓ ਜਿਹੜੀਆਂ ਵਾ ਉੱਪਰ ਨੀਚੇ ਹੋ ਜਾਂਦੀਆਂ, ਭੈਣਾਂ ਨੂੰ ਨਹੀਂ ਲੱਭਦੀਆਂ, ਤੇ ਇਸ ਲਈ ਭੈਣਾਂ ਦੁਬਾਰਾ ਫਰਮਾਇਸ਼ ਕਰ ਦਿੰਦੀਆਂ ਨੇ। ਇਸ ਲਈ ਇਹ ਡਿਜ਼ਾਈਨ ਆਪਾਂ ਜਿਹੜਾ ਹੁਣ ਬਣਾ ਕੇ ਅੱਜ ਤਿਆਰ ਕਰਾਂਗੇ। ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਹੈ। ਛੇ ਛੇ ਦੇ ਹਿਸਾਬ ਨਾਲ ਕੁੰਡੇ ਪੈਣੇ ਨੇ, ਤਿੰਨ ਕੁੰਡੇ ਤੁਸੀਂ ਵਾਧੂ ਪਾ ਲਓ ਤੇ ਡਿਜ਼ਾਈਨ ਜਿਹੜਾ ਬਿਲਕੁਲ ਪੂਰਾ ਆ ਜਾਏਗਾ। ਤੇ ਹੁਣ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਡਿਜ਼ਾਈਨ ਦੀ ਪਹਿਲੀ ਸਿਲਾਈ ਹੈ, ਸਿੱਧੇ ਪਾਸਿਓਂ ਪਹਿਲਾ ਕੁੰਡਾ ਉਤਾਰ ਲਿਆ, ਦੋਨਾਂ ਪਾਸਿਆਂ ਤੋਂ ਇਹ ਡਿਜ਼ਾਈਨ ਬਣਨਾ, ਉਲਟੇ ਤੇ ਸਿੱਧੇ ਪਾਸਿਓਂ ਵੀ ਬਣੇਗਾ। ਸਭ ਤੋਂ ਪਹਿਲਾਂ ਆਪਾਂ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਦੇਣਾ, ਧਾਗਾ ਪਿੱਛੇ ਕਰਕੇ ਇੱਕ ਕੁੰਡਾ ਸਿੱਧਾ ਬਣਾਵਾਂਗੇ, ਇੱਕ ਕੁੰਡਾ ਸਿੱਧਾ, ਫਿਰ ਜਾਲੀ ਪਾ ਲੈਣੀ ਆ, ਫਿਰ ਇੱਕ ਕੁੰਡਾ ਸਿੱਧਾ, ਫਿਰ ਜਾਲੀ ਪਾ ਲਈ, ਫਿਰ ਇੱਕ ਕੁੰਡਾ ਸਿੱਧਾ। ਇੱਥੋਂ ਤੱਕ ਸਾਡੇ ਪੰਜ ਕੁੰਡੇ ਹੋ ਗਏ ਨੇ। ਹੁਣ ਛੇਵਾਂ ਕੁੰਡਾ ਜਿਹੜਾ ਆਪਾਂ ਅਗਲੇ ਡਿਜ਼ਾਈਨ ਦੇ ਨਾਲ ਇਹਨੂੰ ਸੈੱਟ ਕਰਨਾ। ਹੁਣ ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰਨਾ, ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰਤਾ, ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ, ਜਾਲੀ ਪਾਵਾਂਗੇ, ਫਿਰ ਇੱਕ ਕੁੰਡਾ ਸਿੱਧਾ, ਜਾਲੀ ਪਾਵਾਂਗੇ, ਫਿਰ ਇੱਕ ਕੁੰਡਾ ਸਿੱਧਾ। ਦੋ ਇੱਥੇ ਸਾਡੇ ਜਾਲੀਆਂ ਪੈਣੀਆਂ ਵਾ, ਇੱਕ ਇੱਧਰ ਤੇ ਇੱਕ ਇੱਧਰ, ਤੇ ਇੱਥੇ ਆਪਾਂ ਤਿੰਨ ਤੋਂ ਜਿਹੜਾ ਇੱਕ ਕੁੰਡਾ ਕੀਤਾ, ਇੱਥੇ ਸਾਡੇ ਦੋ ਕੁੰਡੇ ਘਟ ਗਏ। ਹੁਣ ਧਾਗਾ ਆਪਣੀ ਵਾਲੀ ਸਾਈਡ ਕਰਕੇ ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰਨਾ, ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ, ਜਾਲੀ ਪਾਵਾਂਗੇ, ਫਿਰ ਇੱਕ ਕੁੰਡਾ ਸਿੱਧਾ। ਇੱਧਰ ਵਾਲੀ ਸਾਈਡ ਸਾਡਾ ਅੱਧਾ ਡਿਜ਼ਾਈਨ ਆਏਗਾ, ਇੱਧਰ ਵਾਲੀ ਸਾਈਡ ਵੀ ਅੱਧਾ ਡਿਜ਼ਾਈਨ ਆਏਗਾ। ਹੁਣ ਅੱਗੇ ਜਾ ਕੇ ਜਦੋਂ ਮੈਂ ਬਣਾਉਣੀ ਹੈ ਫਿਰ ਤੁਹਾਨੂੰ ਸਮਝ ਲੱਗ ਜੇਗੀ। ਲਾਸਟ ਵਾਲਾ ਕੁੰਡਾ ਸਿੱਧਾ ਬਣਾ ਲਿਆ। ਹੁਣ ਆਪਾਂ ਆ ਗਏ ਹਾਂ ਡਿਜ਼ਾਈਨ ਦੀ ਉਲਟੀ ਸਾਈਡ ਤੇ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਤਿੰਨ ਕੁੰਡੇ ਉਲਟੇ, ਇੱਕ, ਦੋ, ਤਿੰਨ, ਤਿੰਨ ਕੁੰਡੇ ਉਲਟੇ ਬਣਾ ਲਏ। ਹੁਣ ਧਾਗਾ ਬੈਕ ਸਾਈਡ ਤੇ ਕਰਾਂਗੇ। ਆ ਜਿਹੜੇ ਆਪਾਂ ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕੀਤਾ ਸੀ, ਇਹਨੂੰ ਆਪਾਂ ਇਧਰੋਂ ਹੁਣ ਸਿੱਧਾ ਬਣਾਉਣਾ। ਇੱਕ ਕੁੰਡਾ ਸਿੱਧਾ, ਫਿਰ ਪੰਜ ਕੁੰਡੇ ਉਲਟੇ, ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਉਲਟੇ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਧਾਗਾ ਆਪਣੀ ਵਾਲੀ ਸਾਈਡ, ਪੰਜ ਕੁੰਡੇ ਉਲਟੇ। ਫਿਰ ਇੱਕ ਕੁੰਡਾ ਸਿੱਧਾ ਤੇ ਲਾਸਟ ਵਾਲਾ ਕੁੰਡਾ ਉਲਟਾ। ਹੁਣ ਆਪਾਂ ਆ ਗਏ ਹਾਂ ਡਿਜ਼ਾਈਨ ਦੀ ਤੀਸਰੀ ਸਿਲਾਈ ਤੇ ਸਿੱਧੇ ਪਾਸੇ। ਇਹ ਵੇਖੋ ਕਿਵੇਂ ਬਣਨੀ ਆ। ਪਹਿਲਾ ਕੁੰਡਾ ਸਲਿੱਪ ਕਰ ਲਿਆ, ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ ਕਰਾਂਗੇ, ਪੰਜ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਸਿੱਧੇ, ਫਿਰ ਇੱਕ ਉਲਟਾ, ਫਿਰ ਪੰਜ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ, ਫਿਰ ਇੱਕ ਉਲਟਾ। ਇਹ ਸਾਡਾ ਛੇ ਛੇ ਕੁੰਡਿਆਂ ਦਾ ਡਿਜ਼ਾਈਨ ਹੋ ਗਿਆ। ਫਿਰ ਲਾਸਟ ਤੇ ਤਿੰਨ ਕੁੰਡੇ ਸਿੱਧੇ, ਕਿਉਂਕਿ ਇੱਧਰ ਆਪਾਂ ਅੱਧਾ ਡਿਜ਼ਾਈਨ ਬਣਾ ਰਹੇ ਹਾਂ, ਤੇ ਲਾਸਟ ਵਾਲਾ ਕੁੰਡਾ ਵੀ ਸਿੱਧਾ। ਹੁਣ ਅੱਗੇ ਆਪਾਂ ਡਿਜ਼ਾਈਨ ਦੀ ਚੌਥੀ ਸਿਲਾਈ ਤੇ ਪਹਿਲਾ ਕੁੰਡਾ ਸਲਿੱਪ ਕਰ ਲਿਆ, ਫਿਰ ਤਿੰਨ ਕੁੰਡੇ ਉਲਟੇ ਬਣਾਉਣੇ, ਇੱਕ, ਦੋ, ਤਿੰਨ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਧਾਗਾ ਆਪਣੀ ਵਾਲੀ ਸਾਈਡ, ਪੰਜ ਕੁੰਡੇ ਉਲਟੇ। ਜਿਹੜੇ ਆਪਾਂ ਪਿਛਲੀ ਸਿਲਾਈ ਦੇ ਵਿੱਚ ਉਲਟੇ ਬਣਾਏ ਸੀ, ਇਸ ਵਾਰ ਵੀ ਉਲਟੇ ਹੀ ਬਣਨੇ ਆ। ਡਿਜ਼ਾਈਨ ਬਹੁਤ ਹੀ ਸੌਖਾ ਆ। ਫਿਰ ਇੱਕ ਕੁੰਡਾ ਸਿੱਧਾ, ਪੰਜ ਕੁੰਡੇ ਉਲਟੇ ਤੇ ਲਾਸਟ ਵਾਲਾ ਇੱਕ ਕੁੰਡਾ ਸਿੱਧਾ, ਐਗਜ਼ਿਟ ਜਿਹੜਾ ਉਹ ਬਣੇਗਾ ਉਲਟਾ। ਇਹ ਸਾਡੀਆਂ ਚਾਰ ਸਲਾਈਆਂ ਬਣ ਗਈਆਂ। ਹੁਣ ਪੰਜਵੀਂ ਸਿਲਾਈ ਦੇ ਵਿੱਚ ਡਿਜ਼ਾਈਨ ਵੇਖੋ ਆਪਾਂ ਕਿਵੇਂ ਬਣਾਉਣਾ ਆ। ਇਹ ਡਿਜ਼ਾਈਨ ਦੋ ਤਰੀਕਿਆਂ ਨਾਲ ਬਣਦਾ ਆ। ਇੱਥੇ ਮੈਂ ਤੁਹਾਨੂੰ ਇੱਕ ਤਰੀਕਾ ਦੱਸ ਰਹੀ ਹਾਂ, ਫਿਰ ਅਗਲੀ ਵੀਡੀਓ ਦੇ ਵਿੱਚ ਇੱਕ ਹੋਰ ਤਰੀਕਾ ਦੱਸਾਂਗੀ। ਡਿਜ਼ਾਈਨ ਸੇਮ ਉਹ ਵੀ ਇਸੇ ਤਰ੍ਹਾਂ ਹੀ ਬਣਨਾ ਹੈ, ਪਰ ਬਣਾਇਆ ਆਪਾਂ ਦੋ ਤਰ੍ਹਾਂ ਨਾਲ ਸਕਦੇ ਹਾਂ। ਹੁਣ ਵੇਖੋ, ਹੁਣ ਆਪਾਂ ਆ ਗਏ ਹਾਂ ਡਿਜ਼ਾਈਨ ਦੀ ਪੰਜਵੀਂ ਸਿਲਾਈ ਤੇ। ਹੁਣ ਕਿਵੇਂ ਬਣਾਉਣਾ? ਪਹਿਲਾ ਕੁੰਡਾ ਸਲਿੱਪ ਕਰ ਲਿਆ। ਇੱਥੇ ਸਟਾਰਟਿੰਗ ਤੇ ਆਪਾਂ ਦੋ ਤੋਂ ਇੱਕ ਕੀਤਾ ਸੀ, ਹੁਣ ਇੱਕ ਕੁੰਡਾ ਸਿੱਧਾ ਬਣਾਵਾਂਗੇ। ਇੱਕ ਕੁੰਡਾ ਸਿੱਧਾ ਬਣਾ ਲਿਆ, ਜਾਲੀ ਪਾਈ, ਫਿਰ ਇੱਕ ਕੁੰਡਾ ਸਿੱਧਾ। ਜਿਵੇਂ ਇੱਥੇ ਅੱਧਾ ਡਿਜ਼ਾਈਨ ਬਣਿਆ ਸੀ, ਹੁਣ ਇੱਥੇ ਫੇਰ ਅੱਧਾ ਡਿਜ਼ਾਈਨ ਬਣੇਗਾ। ਇੱਧਰ ਪਹਿਲਾਂ ਵੀ ਅੱਧਾ ਬਣਿਆ ਸੀ, ਹੁਣ ਫੇਰ ਅੱਧਾ ਬਣਿਆ। ਪਹਿਲਾ ਐਗਜ਼ਿਟ ਉਤਾਰ ਕੇ ਇੱਕ ਕੁੰਡਾ ਸਿੱਧਾ, ਜਾਲੀ, ਫਿਰ ਇੱਕ ਕੁੰਡਾ ਸਿੱਧਾ, ਧਾਗਾ ਆਪਣੀ ਵੱਲ ਧਾਗਾ ਕਰਕੇ ਤਿੰਨ ਕੁੰਡਿਆਂ ਤੋਂ ਇੱਕ ਕੁੰਡਾ, ਤਿੰਨ ਕੁੰਡਿਆਂ ਤੋਂ ਇੱਕ ਕਰਤਾ, ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ, ਜਾਲੀ ਪਾਵਾਂਗੇ, ਫਿਰ ਇੱਕ ਕੁੰਡਾ ਸਿੱਧਾ, ਜਾਲੀ ਪਾਵਾਂਗੇ, ਫਿਰ ਇੱਕ ਕੁੰਡਾ ਸਿੱਧਾ, ਧਾਗਾ ਆਪਣੀ ਵਾਲੀ ਸਾਈਡ, ਤਿੰਨ ਕੁੰਡਿਆਂ ਤੋਂ ਇੱਕ ਕੁੰਡਾ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਜਾਲੀ ਪਾਵਾਂਗੇ, ਇੱਕ ਕੁੰਡਾ ਸਿੱਧਾ, ਜਾਲੀ ਪਾਵਾਂਗੇ, ਫਿਰ ਇੱਕ ਕੁੰਡਾ ਸਿੱਧਾ, ਧਾਗਾ ਆਪਣੀ ਵਾਲੀ ਸਾਈਡ। ਹੁਣ ਲਾਸਟ ਤੇ ਇੱਥੇ ਦੋ ਕੁੰਡਿਆਂ ਤੋਂ ਇੱਕ ਕੁੰਡਾ ਹੋਣਾ ਆ, ਜਿਵੇਂ ਆਪਾਂ ਪਹਿਲੀ ਸਿਲਾਈ ਦੇ ਵਿੱਚ ਇੱਧਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਕੀਤਾ ਸੀ, ਤੇ ਲਾਸਟ ਵਾਲਾ ਕੁੰਡਾ ਸਿੱਧਾ। ਹੁਣ ਆਪਾਂ ਆ ਗਏ ਡਿਜ਼ਾਈਨ ਦੀ ਛੇਵੀਂ ਸਿਲਾਈ ਤੇ। ਛੇਵੀਂ ਸਿਲਾਈ ਤੁਸੀਂ ਧਿਆਨ ਨਾਲ ਦੇਖਣੀ ਆ। ਪਹਿਲਾ ਕੁੰਡਾ ਸਲਿੱਪ ਕਰ ਲਿਆ, ਧਾਗਾ ਬੈਕ ਸਾਈਡ ਤੇ ਕਰਾਂਗੇ, ਇੱਕ ਕੁੰਡਾ ਸਿੱਧਾ, ਧਾਗਾ ਆਪਣੀ ਵਾਲੀ ਸਾਈਡ, ਪੰਜ ਕੁੰਡੇ ਉਲਟੇ, ਇੱਕ, ਦੋ, ਤਿੰਨ, ਚਾਰ, ਪੰਜ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਧਾਗਾ ਆਪਣੀ ਵਾਲੀ ਸਾਈਡ, ਪੰਜ ਕੁੰਡੇ ਉਲਟੇ, ਇੱਕ, ਦੋ, ਤਿੰਨ, ਚਾਰ, ਪੰਜ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਧਾਗਾ ਆਪਣੀ ਵਾਲੀ ਸਾਈਡ, ਤਿੰਨ ਕੁੰਡੇ ਉਲਟੇ ਤੇ ਲਾਸਟ ਵਾਲਾ ਵੀ ਉਲਟਾ। ਇਹ ਬਣ ਗਈ ਸਾਡੀ ਛੇਵੀਂ ਸਿਲਾਈ। ਹੁਣ ਆ ਗਏ ਹਾਂ ਸੱਤਵੀਂ ਸਿਲਾਈ ਤੇ। ਸੱਤਵੀਂ ਸਿਲਾਈ ਵੇਖੋ ਕਿਵੇਂ ਬਣੇਗੀ। ਪਹਿਲਾ ਕੁੰਡਾ ਸਲਿੱਪ ਕਰ ਲਿਆ, ਫਿਰ ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਤਿੰਨ ਸਿੱਧੇ, ਇੱਕ ਉਲਟਾ, ਪੰਜ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ, ਫਿਰ ਇੱਕ ਉਲਟਾ, ਪੰਜ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ, ਫਿਰ ਇੱਕ ਉਲਟਾ ਤੇ ਲਾਸਟ ਵਾਲਾ ਸਿੱਧਾ। ਸੱਤਵੀਂ ਸਿਲਾਈ ਬਣ ਗਈ। ਹੁਣ ਅੱਠਵੀਂ ਸਿਲਾਈ ਵੇਖੋ ਕਿਵੇਂ। ਪਹਿਲਾ ਕੁੰਡਾ ਸਲਿੱਪ ਕਰ ਲਿਆ, ਫਿਰ ਧਾਗਾ ਬੈਕ ਸਾਈਡ ਤੇ ਕਰਾਂਗੇ, ਇੱਕ ਕੁੰਡਾ ਸਿੱਧਾ। ਜਿਹੜੇ ਕੁੰਡੇ ਤੁਹਾਨੂੰ ਜਿਵੇਂ ਨਜ਼ਰ ਆਉਂਦੇ, ਅੱਠਵੀਂ ਸਿਲਾਈ 'ਚ ਇਵੇਂ ਬਣਾਉਣੇ। ਪੰਜ ਉਲਟੇ, ਇੱਕ, ਦੋ, ਤਿੰਨ, ਚਾਰ, ਪੰਜ, ਧਾਗਾ ਪਿੱਛੇ, ਇੱਕ ਸਿੱਧਾ, ਧਾਗਾ ਆਪਣੀ ਵਾਲੀ ਸਾਈਡ, ਪੰਜ ਕੁੰਡੇ ਉਲਟੇ, ਇੱਕ, ਦੋ, ਤਿੰਨ, ਚਾਰ, ਪੰਜ, ਧਾਗਾ ਪਿੱਛੇ, ਇੱਕ ਸਿੱਧਾ, ਧਾਗਾ ਆਪਣੀ ਵਾਲੀ ਸਾਈਡ, ਤਿੰਨ ਕੁੰਡੇ ਉਲਟੇ, ਇੱਕ, ਦੋ, ਤਿੰਨ ਤੇ ਲਾਸਟ ਵਾਲਾ ਵੀ ਉਲਟਾ। ਇਹ ਸਾਡੀਆਂ ਬਣ ਗਈਆਂ ਅੱਠ ਸਲਾਈਆਂ। ਅੱਠ ਸਲਾਈਆਂ ਬਣਨ ਤੋਂ ਬਾਅਦ ਡਿਜ਼ਾਈਨ ਜਿਹੜਾ ਇਵੇਂ ਦਾ ਲੱਗਦਾ ਹੈ। ਫਿਰ ਆਪਾਂ ਇੱਥੇ ਪਹਿਲੀ ਸਿਲਾਈ ਤੋਂ ਡਿਜ਼ਾਈਨ ਸ਼ੁਰੂ ਕਰਨਾ ਤੇ ਜਦੋਂ ਆਪਾਂ ਅੱਗੇ ਤੋਂ ਅੱਗੇ ਡਿਜ਼ਾਈਨ ਬਣਾਉਂਦੇ ਜਾਣਾ ਹੈ ਤੇ ਡਿਜ਼ਾਈਨ ਸਾਡਾ ਜਿਹੜਾ ਇਸ ਤਰੀਕੇ ਦੇ ਨਾਲ ਬਣ ਕੇ ਰੈਡੀ ਹੁੰਦਾ ਜਾਣਾ ਹੈ। ਤੇ ਉੱਪਰ ਫੋਟੋ ਤੁਸੀਂ ਦੇਖ ਸਕਦੇ ਹੋ, ਜਿਵੇਂ ਦਾ ਤੁਸੀਂ ਡਿਜ਼ਾਈਨ ਭੇਜਿਆ ਸੇਮ ਉਵੇਂ ਦਾ ਡਿਜ਼ਾਈਨ ਬਣਾਇਆ ਹੈ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੈ ਤੇ ਵੀਡੀਓ ਨੂੰ ਲਾਈਕ ਕਰਿਓ, ਚੈਨਲ ਤੇ ਨਵੇਂ ਆਏ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਮਿਲਦੇ ਹਾਂ ਫਿਰ ਇਸ ਤਰ੍ਹਾਂ ਦੇ ਪਿਆਰੇ ਜਿਹੇ ਡਿਜ਼ਾਈਨ ਦੇ ਨਾਲ ਨੈਕਸਟ ਵੀਡੀਓ ਵਿੱਚ। ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।